ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ, ਚੜ੍ਹਦੀ ਕਲਾ?
ਕਿਰਪਾ ਕਿਰਪਾ ਸਤਿਗੁਰ ਦੀ, ਤੇ ਤੁਸੀਂ ਸੁਣਾਓ?
ਬੁਰਜ ਨੱਥੋਕੇ ਵਾਲੇ ਆ ਗਏ ਭਰਾ।
ਹਾਂਜੀ ਹਾਂਜੀ।
ਤੇ ਆਹ ਝੋਟੀ ਲੈ ਆ ਮੂਰਤ ਵਰਗੀ ਲੱਭ ਕੇ ਜਦੋਂ।
ਹਾਂਜੀ। ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਬਿਲਕੁਲ ਹੀ ਤਾਜੀ ਸੂਈ।
ਤਾਜੀ ਸੂਈ।
ਤੇ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਮਿਲ ਜੂਗਾ ਜਿਹੜਾ ਮਰਜ਼ੀ ਭੈਣ ਭਰਾ।
ਬਾਰਾਂ ਕਿਲੋ ਮਿਣ ਕੇ ਦੇ ਦਾਂਗੇ, ਆਨਲਾਈਨ ਖੜੂ ਤੇ ਗਿਆਰਾਂ ਦੀ ਗਾਰੰਟੀ ਜੀ।
ਜੇ ਕੋਈ ਆਨਲਾਈਨ ਮੰਗਾਉਂਦਾ, ਗਿਆਰਾਂ ਦੀ ਚੋਣ ਸੌ ਦੀ ਸੌ।
ਹਾਂਜੀ।
ਮਗਰ ਕੱਟਾ।
ਮਗਰ ਕੱਟਾ ਜੀ।
ਓਕੇ, ਬੜੀ ਜੰਮੀ ਪਲੀ ਤੇ ਨਿੱਗਰ।
ਪੂਰੀ ਦੇ ਵੇਖ ਲਓ, ਚਮੜੀ ਵੀ ਕਾਗਜ਼ ਵਰਗੀ, ਕੋਈ ਇਹ ਨਹੀਂ ਮੋਟੇ ਚੰਮ ਦੀ, ਕਾਲਾ ਲਫਾਫਾ ਹੀ ਆ ਇਹ।
ਕਾਗਜ਼ ਵਰਗੀ ਚਮੜੀ, ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਹਨਾ। ਆ ਭੂਸ਼ੀ ਵਾਲੀ ਮੈਂ ਦੇ ਦੇਣੀ ਜ਼ੀਰੋ ਪਰਸੈਂਟ ਚ ਹੀ ਅੱਜ।
ਬਸ ਜੀ।
ਇਹਦਾ ਬੱਚਾ ਮਰ ਗਿਆ, ਤਾਜੀ ਸੂਈ ਆ, ਭੂਸ਼ੀ ਤੇ ਆਉਂਦੀ ਆ।
ਬੱਚਾ ਮਰ ਗਿਆ ਜੀ ਪੰਜਵਾਂ ਦਿਨ, ਸੂਈ ਨੂੰ ਹੋਇਆ ਛੇਵਾਂ।
ਦੁੱਧ ਗਿਆਰਾਂ ਕਿਲੋ, ਦਸ ਕਿਲੋ ਦੀ ਗਾਰੰਟੀ, ਤੇ ਦੇ ਦੇਣੀ ਸਾਰੀ ਅੱਸੀ ਹਜ਼ਾਰ ਦੀ।
ਮਿਣ ਕੇ ਦੇ ਦਾਂਗੇ। ਹਾਂਜੀ।
ਮੇਲਾ ਲੁੱਟਣ ਵਾਲੀ ਗੱਲ, ਦੁੱਧ ਤੇ ਲਾਉਣੀ ਆ, ਲੈ ਜਾਓ ਹਨਾ।
ਅੱਸੀ ਹਜ਼ਾਰ ਦੀ, ਲੁੱਟ ਲੈ ਮੇਲਾ ਜਿਹਨੇ ਲੁੱਟਣਾ। ਬਸ ਜੀ। ਹਾਂਜੀ।
ਪੂਰੀ ਚੰਗੀ।
ਪੂਰੀ।
ਤੇ ਆਹ ਇੱਕ ਕਬੂਤਰੀ ਦਾ ਬੱਚਾ ਵੀ ਦੇ ਦੇਣਾ ਅੱਜ।
ਹਾਂਜੀ।
ਕਿਆ ਬਾਤ ਆ, ਮਗਰ ਵੱਛੀ।
ਹਾਂਜੀ।
ਟੌਪ ਦਾ ਨਗੀਨਾ ਵੈੜ ਆ, ਸਾਰੀ ਦੇ ਦੇਣੀ ਆਪਾਂ ਬੱਤੀ ਹਜ਼ਾਰ ਦੀ। ਧੰਨਵਾਦ।